ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।
ਵਧੀਆ ਜੀ ਵਧੀਆ।
ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਵਜੀਦਪੁਰ ਦੇ ਵਿੱਚ। ਵਜੀਦਪੁਰ ਸਾਹਿਬ ਜਾਮਣੀ ਸਾਹਿਬ ਗੁਰਦੁਆਰਾ ਨਜ਼ਦੀਕ ਆ ਮਿੱਤਰੋ। ਜਦੋਂ ਤੁਸੀਂ ਜਾਮਣੀ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲੇ ਆ ਗਏ, ਉੱਥੋਂ ਥੋੜਾ ਜਿਹਾ ਗਾਂਹ ਹੋ ਕੇ ਨੂਰਪੁਰ ਨੂੰ ਸੜਕ ਮੁੜਦੀ ਆ। ਉਹ ਸੜਕ ਮੁੜ ਕੇ ਮਿੱਤਰੋ ਬਾਹਰ ਖੇਤਾਂ ਦੇ ਵਿੱਚ ਬਾਈ ਹੁਣਿਆਂ ਦਾ ਰਹਿਣ ਵਸੇਰਾ ਵਾ, ਘਰੇਲੂ ਪਰਿਵਾਰ ਆ। ਕਿਹੜੇ ਘਰੇ ਮੌਜੂਦ ਆ ਆਪਾਂ, ਕੀ ਨਾਮ ਆ, ਉਹ ਸਾਰੀ ਗੱਲਬਾਤ ਤੁਹਾਨੂੰ ਵੀਡੀਓ ਦੇ ਵਿੱਚ ਕਰਾ ਦੂੰਗਾ। ਨੀਲੀ ਰਾਵੀ ਦੀ ਮੈਂਹ ਵਿਕਾਊ ਆ ਇੱਕ ਮਿੱਤਰੋ, ਜਾਇਜ਼ ਮਾਰਕਿੰਗ ਦੇ ਵਿੱਚ, ਪੂਰੀ ਪ੍ਰੋਪਰ, ਪੈਰਾਂ ਤੇ ਨਿਸ਼ਾਨ, ਮੂੰਹ ਤੇ ਮੁੱਛ, ਅੱਖਾਂ ਦੇ ਵਿੱਚ ਜਵਾਬ ਫੁੱਲ ਆ। ਉਹ ਕੈਮਰੇ ਦੇ ਵਿੱਚ ਤੁਹਾਨੂੰ ਕੈਦ ਕਰਕੇ ਕੱਲੀ ਕੱਲੀ ਚੀਜ਼ ਵਿਖਾਊਂਗਾ ਮਿੱਤਰੋ। ਦੁੱਧ ਦਾ ਰਿਕਾਰਡ ਬਹੁਤ ਚੰਗਾ ਕਿਉਂਕਿ ਬਾਰਡਰ ਬੈਲਟ ਏਰੀਆ ਆ ਗਿਆ, ਦੁੱਧੋਂ ਖਰੀਆਂ ਹੀ ਮਈਆਂ ਇਸ ਇਲਾਕੇ ਦੀਆਂ ਮਿੱਤਰੋ। ਸਾਰੀ ਗੱਲਬਾਤ ਕਰ ਲੈਂਦੇ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਜੀ?
ਹਾਂ ਵਧੀਆ ਜੀ।
ਚਲੋ ਸ਼ੁਕਰ ਆ ਰੱਬ ਦਾ। ਅੱਛਾ, ਨਾਮ ਦੱਸ ਦਈਏ ਅੰਕਲ ਜੀ ਆਪਣਾ?
ਆਪਣਾ ਨਾਮ ਹੈਗਾ ਜੀ ਕਸ਼ਮੀਰ ਸਿੰਘ ਜੀ।
ਕਸ਼ਮੀਰ ਸਿੰਘ।
ਹਾਂਜੀ,
ਅੱਛਾ ਅੰਕਲ, ਆਪਾਂ ਨੂੰ ਜਿਵੇਂ ਪਿੰਡ ਦੇ ਵਿੱਚ ਜਾਣਦੇ ਹੁੰਦੇ ਆ ਵੀ ਕੀ ਕਹਿ ਕੇ ਜਾਣਦੇ ਆ, ਜਿਵੇਂ ਆਪਣਾ ਹੁੰਦਾ ਵਾਪਸ
ਕਸ਼ਮੀਰ ਸਿੰਘ ਜੀ, ਬਾਹਰ ਬਿਜਲੀ ਵਾਲਾ ਢਾਣੀ ਜੀ।
ਬਿਜਲੀ ਵਾਲਾ ਕਸ਼ਮੀਰ ਸਿੰਘ ਦੇ ਘਰੇ ਜਾਣਾ ਬਾਟਾ ਨਹੀਂ ਤੇ ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ, ਇਹ ਕੱਚਾ ਰਾਹ ਕਿਹੜਾ ਰਾਹ ਆ ਗਿਆ ਜਿਸ ਘਰ?
ਇਹ ਜੀ ਆਪਣੇ ਇਧਰ ਆਪਣੇ ਜੰਗ ਸਿੰਘ ਦੇ ਘਰ ਨੂੰ ਤੇ ਹਾਂਜੀ ਉਹਦੇ ਰਾਹ ਦੇ ਨਾਲ ਹੀ ਹੈ।
ਠੀਕ ਹੈ, ਜੰਗ ਸਿੰਘ ਦੇ ਘਰ, ਠੀਕ ਹੈ ਬਾਈ ਜੀ, ਠੀਕ ਹੈ ਜੀ।
ਹਾਂਜੀ
ਅੱਛਾ ਅੰਕਲ, ਆਪਾਂ ਮੈਂਹ ਵੇਚਣੀ ਇੱਕ ਹਨਾ, ਇਹ ਕਿੰਨਵਾਂ ਸੂਆ ਸੂ ਰਹੀ ਹੈ ਐਤਕੀ?
ਹਾਂਜੀ। ਇਹ ਤੀਜੇ ਸੂਏ ਹੁਣ ਸੂਣਾ ਜੀ।
ਇਹਨੇ ਤੀਜਾ ਸੂਆ ਐਤਕੀ ਸੂਣਾ ਵਾ। ਠੀਕ, ਦੋ ਸੂਏ ਤੁਹਾਡੇ ਘਰੇ ਤੁਸੀਂ ਚੋਈ ਆ।
ਹਾਂਜੀ, ਦੋ ਸੂਏ ਅੱਗੇ ਸੂਈ ਆ। ਹਾਂਜੀ
ਠੀਕ ਆ। ਅੱਛਾ ਫਿਰ ਅੰਕਲ, ਫਿਰ ਤਾਂ ਤੁਹਾਨੂੰ ਇਹਦੇ ਕਰਮ ਵਾਲੀ ਦੇ ਸਾਰੀਆਂ ਔਣਗਣਾ ਗੁਣਾਂ ਦਾ ਪਤਾ ਹੋਊਗਾ ਹਨਾ।
ਹਾਂਜੀ। ਤਕਰੀਬਨ ਅਜੇ ਇਹਦੇ ਰਹਿੰਦੇ ਜੀ ਪੰਜ ਛੇ ਕੁ ਦਿਨ ਰਹਿੰਦੇ ਜੀ।
ਤੇ ਇਹਦੇ ਕਿੰਨੇ ਦਿਨ ਪਏ ਆ ਹਜੇ? ਛੇ ਦਿਨ ਦਿਨ ਪੂਰੇ ਹੋਣ ਦੇ ਵਿੱਚ।
ਹਾਂਜੀ
ਠੀਕ ਹੈ ਅੰਕਲ, ਥੱਲੋਂ ਤਾਂ ਬਹੁਤ ਸੋਹਣੀ ਤਿਆਰ ਹੋ ਜਾਂਦੀ ਹੋਣੀ ਫਿਰ।
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਹੂੰ ਦੁੱਧ ਕਿੰਨਾ ਕੁ ਚੋਇਆ ਅੰਕਲ ਆਪਾਂ ਪਿਛਲੇ
ਤਕਰੀਬਨ ਅਸੀਂ ਸੋਲਾਂ ਸਤਾਰਾਂ ਕਿਲੋ ਦੁੱਧ ਚੋਇਆ ਜੀ ਦੋ ਟਾਈਮਾਂ ਦਾ ਜੀ।
ਦੋ ਟਾਈਮਾਂ ਦਾ ਵੀ ਮੰਨ ਲਓ ਸੱਤ ਅੱਠ ਕਿਲੋ ਡੰਗ ਦਾ ਆਪਾਂ ਦੁੱਧ ਚੋਇਆ ਹੋਇਆ ਇਹਦੇ ਥੱਲੋਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਅੰਕਲ, ਠੀਕ ਹੈ। ਵੇਖੀ।
ਪਰਾਂ ਲੈ ਜਾ।
ਅੱਛਾ ਅੱਛਾ ਅੰਕਲ, ਫਿਰ
ਬੰਨ ਲਓ ਵੀਰੇ ਉੱਥੇ।
ਰਹਿ ਗਏ ਇਹਦੇ ਛੇ ਸੱਤ। ਠੀਕ ਆ। ਅੱਛਾ, ਜੇ ਕੋਈ ਘਰੇ ਰੱਖਣ ਵਾਲਾ ਭਰਾ ਆਪਣੇ ਤੋਂ ਮੰਗ ਲਵੇ, ਆਪਾਂ ਕਿੰਨੇ ਦੀ ਦੇ ਦਿਆਂਗੇ? ਅੱਛਾ ਅੰਕਲ, ਹੁਣ ਇਹ ਘਰੇ ਰੱਖਣ ਵਾਲੇ ਕਿਸੇ ਨੂੰ ਦੇ ਦਈਏ ਆਪਾਂ, ਮੈਂ ਤਾਂ ਲਾਂਭਾ ਤਾਂ ਨਹੀਂ ਆਉਂਦਾ, ਕਰੂਗਾ ਯਾਦ ਅਗਲਾ।
ਹਾਂਜੀ। ਨਾ ਜੀ, ਕੋਈ ਲਾਮਾ ਨਹੀਂ। ਹਾਂਜੀ।
ਅੱਛਾ, ਸਾਹਣ ਤੋਂ ਕ੍ਰੋਸ ਆ ਜਾਂ ਟੀਕਾ ਭਰਾਇਆ ਹੋਇਆ?
ਨਹੀਂ ਜੀ, ਇਹ ਸਾਹਣ ਤੋਂ ਕਰਾਈ।
ਨੀਲੀ ਰਾਵੀ ਦਾ ਹੀ ਸਾਹਣ ਵੀ ਚੰਗੇ ਸਾਹਣ ਤੋਂ ਕ੍ਰੋਸ ਕਰ।
ਹਾਂਜੀ, ਇਹ ਨੀਲੀ ਰਾਵੀ ਦਾ। ਹਾਂਜੀ।
ਠੀਕ ਹੈ ਜੀ। ਅੱਗੇ ਫਿਰ ਪਹਿਲਾਂ ਨੇ ਕੱਟੀਆਂ ਦਿੱਤੀਆਂ ਕਿ ਕੱਟੇ ਕੁੱਟੇ?
ਨਹੀਂ ਜੀ, ਇੱਕ ਕੱਟਾ ਦਿੱਤਾ ਸੀ ਪਹਿਲੇ ਸੂਏ, ਦੂਜੇ ਸੂਏ ਕੱਟੀ।
ਠੀਕ ਹੈ। ਕਿ ਤੇ ਇਹਨੂੰ ਆਪਾਂ ਹੁਣ ਜੇ ਵੇਚਣਾ, ਇਹਦਾ ਰੇਟ ਫਿਰ ਕੀ ਤੈਅ ਕੀਤਾ ਅੰਕਲ?
ਅਸੀਂ ਤਾਂ ਤੁਹਾਨੂੰ ਦੱਸਿਆ ਇੱਕ ਲੱਖ ਸੱਠ ਹਜ਼ਾਰ ਜੀ।
ਦੇਣੀ ਕਿੰਨੇ ਦੀ ਆ? ਹਾਂ ਨਾ ਅੰਕਲ, ਜਦ ਉਹ ਵੇਚਣ।
ਚਲੋ ਪੰਜ ਸੱਤ ਹਜ਼ਾਰ ਰੁਪਈਆ ਘੱਟ ਕਰ ਲਾਂਗੇ ਜੀ।
ਠੀਕ ਹੈ ਅੰਕਲ, ਵੀ ਮਾੜਾ ਡੇਢ ਦੇ ਆਸੇ ਪਾਸੇ ਦੇ ਦਿਆਂਗੇ।
ਹਾਂਜੀ
ਠੀਕ ਆ। ਅੱਛਾ, ਦਿਨ ਹਜੇ ਇਹਦੇ ਹਫਤਾ ਪਿਆ ਸੂਣ ਦੇ ਵਿੱਚ ਹਨਾ, ਦੁੱਧ ਸੋਲਾਂ ਸਤਾਰਾਂ, ਜੇ ਕੋਈ ਕਵੇ ਮੈਂ ਚੋ ਕੇ ਜਾਣੀ, ਆਪਾਂ ਚਵਾ ਕੇ ਵੀ ਦੇ ਦਿਆਂਗੇ।
ਹਾਂਜੀ। ਹਾਂ, ਚੋ ਕੇ ਵੀ ਦੇ ਦੇ।
ਵੀ ਮਤਲਬ ਸੌਦਾ ਕਰ ਲਵੇ ਅਗਲਾ, ਸਾਈ ਵੀਹ ਹਜ਼ਾਰ ਤੀਹ ਹਜ਼ਾਰ ਪਾ ਦੇਵੇ, ਦੁੱਧ ਆਪਾਂ ਪੰਦਰਾਂ ਤੋਂ ਬਾਹਰ ਚਵਾ ਕੇ ਵੀ ਦੇ ਦਿਆਂਗੇ।
ਹਾਂਜੀ ਹਾਂਜੀ
ਠੀਕ ਹੈ ਅੰਕਲ, ਇਹ ਤਾਂ ਹੋਈ ਨਾ ਗੱਲ। ਤੇ ਇਹਦਾ ਫਿਰ ਰੇਟ ਵੀ ਤੈਅ ਕਰਤਾ। ਹੁਣ ਨੰਬਰ ਕਿਹੜੇ ਤੇ ਗੱਲਬਾਤ ਕਰੀਏ ਆਪਾਂ?
ਹਾਂਜੀ।
Number, phone number.
Number ਆਪਦੇ ਆ ਦੇ ਦੇ।
ਸਕਰੀਨ ਤੇ ਲਾ ਦੇ।
ਕਿੰਨਾ? ਬਾਹਠ ਅੱਸੀ ਬਾਹਠ ਅੱਸੀ ਸੱਤਰ ਪਝੱਤਰ ਸਤਾਰਾਂ, ਬਾਹਠ ਅੱਸੀ ਸੱਤਰ ਪਝੱਤਰ ਸਤਾਰਾਂ ਇਹ ਬਾਈ ਦਾ ਮਿੱਤਰੋ ਨੰਬਰ ਆ। ਪਿੰਡ ਵਜੀਦਪੁਰ ਸਾਹਿਬ ਆ, ਗੁਰਦੁਆਰਾ ਜਾਮਨੀ ਸਾਹਿਬ ਦੇ ਨਜ਼ਦੀਕ, ਅੱਗੋਂ ਨੂਰਪੁਰ ਨੂੰ ਸੜਕ ਮੁੜਦੀ ਹੈ ਵੀਰੇ, ਉਹ ਸੜਕ ਦੇ ਉੱਤੇ ਬਾਹਰ ਖੇਤਾਂ ਦੇ ਵਿੱਚ ਬਿਜਲੀ ਵਾਲੇ ਬਾਈ ਦੇ ਘਰੇ। ਨਾਮ ਕੀ ਸੀ ਅੰਕਲ?
ਕਸ਼ਮੀਰ ਸਿੰਘ ਜੀ।
ਕਸ਼ਮੀਰ ਸਿੰਘ ਬਿਜਲੀ ਵਾਲੇ ਦੇ ਘਰੇ ਤੁਸੀਂ ਆ ਕੇ ਬਾਈ ਨੀਲੀ ਰਾਵੀ ਦੀ ਮਹਿੰ ਦੀ ਖਰੀਦਦਾਰੀ ਕਰ ਸਕਦੇ ਆ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ, ਜਿਉਂਦੇ ਰਹੋ।